ਆਵਾਂਗੇ ਲਾਵਾਂਗੇ ਜਿੱਤ ਕੇ ਆਵਾਂਗੇ ਆਰ ਪਾਰ ਕਰਕੇ ਆਵਾਂਗੇ।
ਲਾਵਾਂਗੇ ਹਾਂ ਜਿੱਤ ਕੇ ਆਵਾਂਗੇ ਆਵਾਂਗੇ। ਇੱਧਰ ਅੰਦਰ ਸਾਈਕਲ ਵੀ ਖੜਾ ਰੱਖੇ ਨੇ। ਆਪ ਛੋਟੀ ਆ ਟਰਾਲੀ ਬਾਬਾ, ਪੂਰੇ ਪ੍ਰਬੰਧ ਕਰਕੇ ਲਿਆਏ ਹੋਏ, ਸਾਈਕਲ ਸੁੰਕਲ ਲੱਦੇ ਹੋਏ ਨੇ ਮਿੱਤਰੋ।
ਐ ਨਹੀਂ ਵੀ ਪ- ਜਿਵੇਂ ਗ੍ਰਹਿਣ ਨੂੰ ਖਿੱਚ ਕੇ ਲਗਾਏ ਤੇ ਪਰ ਨਵੇਂ ਮੁੰਡੇ ਆ, ਉਹਨਾਂ ਵਾਲੀ ਗੱਲ ਨਹੀਂ ਆਈ ਤਾਂ ਆਪਾਂ ਵੱਜਾਂਗੇ ਵਿੱਚ ਹਾਂਜੀ।
ਵਿੱਚ ਵੱਜਾਂਗੇ ਹਿੱਕ 'ਚ। ਇੱਕ ਦੋਸਤੋ, ਪਟਿਆਲੇ ਤੋਂ ਥੋੜਾ ਜਿਹਾ ਉਰਾਂ ਖੜਿਆਂਗੇ, ਸਾਰੇ ਟਰੈਕਟਰ ਟੱਪੇ ਇੱਧਰ ਇਕੱਠੇ ਹੋ ਰਹੇ ਨੇ ਤੇ ਇੱਧਰ ਸੰਗਤਾਂ ਲੰਗਰ ਵੀ ਤਿਆਰ ਕਰ ਰਹੀਆਂ ਨੇਗੀਆਂ। ਸਾਰੇ ਮੰਨ ਲਓ ਵੀ ਤੜਕੇ ਇੱਥੋਂ ਸਵੇਰੇ ਨਿਕਲਾਂਗੇ। ਇੱਧਰ ਬਾਈ ਨੇ ਕਿਹੜਾ ਪਿੰਡ ਆ ਬਾਈ ਦਾ?
ਤੋਲਾਵਾਲ ਜੀ ਤੋਲਾਵਾਲ
ਤੋਲਾਵਾਲ ਬਾਈ ਜੀ।
ਤੋਲਾ ਵਾਲ ਵਾਲਿਆਂ ਨੇ ਤਾਂ ਕਹਿੰਦੇ ਲੰਗਰ ਵੀ ਤਿਆਰ ਕਰਤਾ, ਸਾਰਾ ਪ੍ਰਬੰਧ ਨਾਲ ਲੈ ਕੇ ਆਇਓ ਹੈ ਬਾਈ?
ਹਾਂਜੀ ਹਾਂਜੀ ਸਾਰਾ A to Z A to Z
A to Z ਤੜਕੇ ਲੰਘਣਾ ਹੈ ਇੱਥੋਂ?
ਹਾਂਜੀ, ਤੜਕੇ ਲੱਗਣਾ ਜੀ ਇੱਧਰ
ਸਾਰੀ ਸੰਗਤ ਦੋਸਤੋ ਇੱਥੇ ਇਕੱਠੀ ਹੋ ਰਹੀ ਆ, ਪਿਆਰ ਨਾਲ ਲੰਗਰ ਤਿਆਰ ਕਰ ਰਹੀ ਆ। ਗੰਡੇ ਚੀਰੇ ਜਾ ਰਹੇ, ਮਿਰਚਾਂ ਚੀਰੀਆਂ ਜਾ ਰਹੀਆਂ ਨੇਗੀਆਂ। ਇੱਧਰ ਦੁੱਧ ਨੂੰ ਬਾਲੀਆਂ ਦਵਾਈਆਂ ਜਾਂਦੀਆਂ ਨੇ, ਦੁੱਧ ਹੀ ਪੀਓਗੇ ਹੈ ਬਾਈ?
ਹਾਂਜੀ ਦੁੱਧ ਹੀ ਦੁੱਧ ਹੀ ਜੀ, ਦੁੱਧ ਵਾਧੂ ਜੀ ਵਾਧੂ ਦੁੱਧ।
ਘਰੇ ਚਾਹ ਪੀਂਦੇ ਆ, ਇੱਥੇ ਦੁੱਧ ਪੀਂਦੇ ਨੇ ਮਿੱਤਰੋ ਨਜ਼ਾਰੇ। ਇੱਧਰ ਬੈਗ ਬੂਗ ਦੇਖੋ, ਪੂਰਾ ਮਾਹੌਲ ਤੁਹਾਨੂੰ ਦਿਖਾਉਣਾਗਾ। ਇੱਧਰ ਵੀ ਪ੍ਰਸਾਦੇ ਤਿਆਰ ਹੋਏ ਨੇ, ਸਵੇਰੇ ਸਾਜਰੇ ਸਾਰੀ ਸੰਗਤ ਨੇ ਇਕੱਠੀ ਨੇ ਨਿਕਲਣਾਗਾ। ਗਾਜਰਾਂ ਮਟਰ ਧਰ ਲਏ ਹੈ ਬਾਈ, ਲਾਲ ਲਾਲ ਗਾਜਰਾਂ। ਕਿਹੜਾ ਪਿੰਡ ਆ ਬਾਈ ਦਾ?
ਨਮੋਲ ਬਾਈ।
ਨਮੋਲ ਦੀ ਸੰਗਤ ਆ ਜੀ ਇੱਧਰ। ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰੀ ਚਲੋ, ਤੁਹਾਨੂੰ ਸਾਰਾ ਮਾਹੌਲ ਦਿਖਾਉਣਾਗਾ। ਸਵੇਰੇ ਸੰਗਤ ਨੇ ਇੱਥੋਂ ਸਾਜਰੇ ਨਿਕਲਣਾ, ਇਸ ਕਰਕੇ ਇਕੱਠੀ ਸੰਗਤ ਨੇ ਧਾਵਾ ਬੋਲਣਾਗਾ 13 ਤਰੀਕ ਨੂੰ। ਅੱਜ 12 ਤਰੀਕ ਹੈਗੀ। ਕੁਛ ਕੁ ਟਰੈਕਟਰ ਆ ਗਏ ਮੰਨ ਕੇ ਚੱਲੋ ਇੱਥੇ, ਕੁਛ ਕੁ ਅੱਗੇ ਖੜੇ ਨੇਗੇ ਮੰਡੀ ਦੇ ਵਿੱਚ। ਇੱਥੇ ਚੌਲ ਸਿੱਟਣ ਨੂੰ ਥਾਂ ਨਹੀਂ ਰਹਿਣਾਗਾ, ਇੰਨਾ ਇਕੱਠ ਹੋ ਜਾਣਾਗਾ। ਇੱਧਰ ਖੜੇ ਆ ਸੰਗਤ, ਤੁਸੀਂ ਦੇਖੋ ਬਹੁਤ ਇਕੱਠ ਵੱਠ ਭਾਰੀ ਹੋਇਆ ਹੋਇਆਗਾ। ਟਰੈਕਟਰ ਦੋ ਦੋ ਟਰਾਲੀਆਂ ਪਾਈਆਂ ਹੋਈਆਂ ਨੇ ਇੱਕ ਇੱਕ ਪਿੱਛੇ। ਸਾਰੀ ਸੰਗਤ ਦਾ ਧੰਨਵਾਦ ਹੈਗਾ। ਤੁਸੀਂ ਵੀ ਵੱਧ ਤੋਂ ਵੱਧ ਹੰਬਲਾ ਮਾਰੋ ਦੋਸਤੋ, ਨਾਲ ਦੀ ਨਾਲ ਆਪਣਾ ਪੇਜ ਫੋਲੋ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਤੁਹਾਨੂੰ ਸਾਰਾ A to Z Delhi ਦੀ ਆਪਾਂ ਗੱਲਬਾਤ ਦਿਖਾਉਣੀ ਹੈਗੀ। ਟਰੈਕਟਰ ਫੋਰਡ ਤੇ ਫੋਰਡ ਜਿਹੜਾ ਖੜਾ ਦੇਖੋ ਮਿੱਤਰੋ, ਇੱਕ ਫੋਰਡ, ਦੋ ਫੋਰਡ, ਤਿੰਨ ਫੋਰਡ, ਸੋਨਾਲੀਕਾ ਇੱਧਰ ਬਾਬਾ ਜਾਂਦਾਗਾ। ਮਾਹੌਲ ਪੂਰਾ ਕਾਇਮ ਕਰਨਾ ਹਲੇ ਸੰਗਤ ਨੂੰ ਤੁਹਾਨੂੰ ਬਹੁਤ ਕੁਝ ਦਿਖਾਉਣਾ ਦਿੱਲੀ ਜਾ ਕੇ ਆਪਾਂ। ਤੇ ਹਲੇ ਪਟਿਆਲੇ ਤੋਂ ਰਾਹ ਖੜਿਆਂਗੇ ਇਕੱਠੇ, ਜਿਵੇਂ ਮੰਨ ਲਓ ਵੀ ਏਕੇ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਬਰਕਤ ਹੁੰਦੀ ਹੈਗੀ, ਤੇ ਇਕੱਠੇ ਹੋ ਕੇ ਆਪਾਂ ਧਾਵਾ ਬੋਲਣਾ ਗਾ। ਇੱਧਰ ਚਾਹ ਦਾ ਪ੍ਰਬੰਧ ਹੈਗਾ ਬਾਬਿਆਂ ਵੱਲੋਂ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਆ ਜੀ?
ਬੁੜਖਿਆ ਭਾਈ।
ਰੁੱਖਾਂ ਵਾਲਿਆਂ ਨੇ ਇੱਧਰ ਚਾਹ ਦੀ ਸੇਵਾ ਕਰੀ ਆ ਭਾਈ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਨੂੰ। ਤੇ ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਸਾਰਾ ਮਾਹੌਲ ਜੀ ਗੱਬੀ ਦਿਖਾਈ ਜਾਈਏ। ਇੱਧਰ ਮਹਿੰਦਰੇ ਅਰਜਨ ਬਾਈਆਂ ਦੇ ਪੂਰੇ ਸ਼ਿੰਗਾਰ ਕੇ ਇਹ ਤੋੜਨਗੇ। ਇੱਧਰ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਫਿੱਟ ਹੋਗੇ?
ਹਾਂ ਲੈ ਬੋਲ ਵੀ।
ਹਾਂਜੀ ਹਾਂ, ਤਿਆਰੀ ਹੈ ਜੀ।
ਤਿਆਰੀ ਹੈ ਜੀ। ਕਿਹੜਾ ਪਿੰਡ ਆ ਬਾਈ ਦਾ?
ਜਮਾ ਬਾਈ ਮੰਡੇਰ ਖੁਰਦ ਹੈ।
ਮੰਡੇਰ ਖੁਰਦ ਵਾਲੇ ਕਹਿੰਦੇ ਓਕੇ ਹੋ ਕੇ ਆਇਆਂਗੇ, ਬਸ ਵੀ ਮੁੜਨਾ ਨਹੀਂ ਹੈਗਾ।
ਬਾਈ ਯਾਰ ਜਮਾ ਮਨਵਾ ਕੇ ਹਟਾਂਗੇ ਮੋਦੀ ਨੂੰ।
ਇਹ
ਹਾਂ।
ਤਾਂ ਹੁਣ ਤੋਂ ਕੀਲਾ ਕੱਢ ਕੇ ਹਟਾਂਗੇ ਮੋਦੀ ਦੇ, ਉਹਨਾਂ ਚਿਰ ਕਿੱਥੋਂ ਮੰਨਿਆ ਛੱਡਦੇ ਖੜਾ?
ਛੱਡਦੇ ਨਹੀਂ ਖੜਾ ਹੈ।
ਉਹਨਾਂ ਚਿਰ ਖੜਾ ਨਹੀਂ ਛੱਡਦੇ।
ਹਾਂ ਜੀ ਬਾਈ ਛੱਡਦੇ ਨਹੀਂ।
ਹੁਣ ਆਪਣੀਆਂ ਟਰਾਲੀਆਂ ਮਗਰੋਂ ਹੋਰ ਆਈ ਜਾਂਦੀਆਂ ਨੇ।
ਹੋਰ ਆਈ ਜਾਂਦੀਆਂ ਨੇ ਇੱਥੋਂ ਸਵੇਰੇ ਖਿੱਚਣੀਆਂ ਨੇ ਟਰਾਲੀਆਂ ਵੀ ਏਕੇ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਬਰਕਤ ਹੁੰਦੀ ਹੈ, ਇਕੱਠਿਆਂ ਨੇ ਧਾਵਾ ਬੋਲਣਾ।
ਹਾਂਜੀ ਇਹ ਪਰ ਐ ਨਹੀਂ ਵੀ ਪ- ਜਿਵੇਂ ਗ੍ਰਹਿਣ ਨੂੰ ਖਿੱਚ ਕੇ ਲਗਾਏ ਤੇ ਪਰ ਨਵੇਂ ਮੁੰਡੇ ਆ, ਉਹਨਾਂ ਵਾਲੀ ਗੱਲ ਨਹੀਂ ਆਈ ਤਾਂ ਆਪਾਂ ਵੱਜਾਂਗੇ ਵਿੱਚ ਹਾਂਜੀ।
ਵਿੱਚ ਵੱਜਾਂਗੇ ਹਿੱਕ 'ਚ। ਹਿੱਕ 'ਚ ਵੱਜਣਾ ਕਹਿੰਦੇ ਮਿੱਤਰੋ। ਢੋਲ ਬਾਹਲਾ ਬਿੱਡ ਤਾਕੜੇ ਕਰਕੇ ਲਿਆਏ ਨੇ। ਇੱਧਰ ਫਰਿੱਜ ਫਰਿੱਜ, ਲੱਕੜ, ਬਾਲਣ ਸਾਰਾ ਬੈੱਡ ਹੈਗਾ, ਸਾਰੀਆਂ ਸੰਗਤਾਂ ਦੇ ਦਿਖਾ ਦਈਏ, ਦਰਸ਼ਨ ਕਰਾ ਦਈਏ। ਇਹੀ ਵੱਡੀ ਗੱਲ ਹੈਗੀ। ਇੱਧਰ ਆ ਸੰਗਤ ਖੜੀ ਹੈ, ਇੱਧਰ ਆ ਲੋਹਾ ਖੇੜੇ ਵਾਲੀ ਸੰਗਤ ਆ ਗਈ। ਤੇ ਬੋਰਡ ਬੂੜ ਤਿਆਰ ਕਰੇ ਜਾ ਰਹੇ ਨੇ ਸਰਪੰਚ ਸੇਰਾ ਜੀ ਨੇਗੇ, ਧੀਰਾ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਜੀ। ਇਹ ਵੀ ਪ੍ਰਬੰਧ ਪੂਰੇ ਕਰਕੇ ਲਿਆਏ ਨੇ, ਕਹਿੰਦੇ ਚਾਹੇ ਮਹੀਨੇ 6 ਲੱਗ ਜਾਣ, ਸਾਲ ਲੱਗ ਜਾਣ, ਪਰ ਪੱਕੇ ਪ੍ਰਬੰਧ ਕਰਕੇ ਲਿਆਉਂਦੇ ਨੇਗੇ। ਲੱਕੜ ਬਾਲਣ ਸਾਰਾ ਸਿਲੰਡਰ A to Z ਲੰਗਰ ਟੋਚਨ ਵੀ ਨਾਲ ਲਿਆਏ ਨੇ ਵੀ ਜੇ ਖਿੱਚਣਾ ਪੈ ਗਿਆ ਕਿਸੇ ਨੂੰ ਖਿੱਚ ਦਾਂਗੇ। ਤੇ ਦੋਸਤੋ ਸਾਰੀ ਸੰਗਤ ਪੇਜ ਨਾਲ ਆਪਣੇ ਨਾਲ ਜੁੜੇ ਰਹੋ, ਤੁਹਾਨੂੰ ਬਹੁਤ ਕੁਝ ਦਿਖਾਉਣਾ ਅੱਗੇ ਕੀ ਕੀ ਦਿੱਲੀ ਦੀ ਅਪਡੇਟ ਹੈ ਜੀ ਸਾਰੀ ਇਹਦੇ ਉੱਤੇ ਆਪਾਂ ਪਾਈ ਜਾਣੀ ਹੈਗੀ। ਦੋ ਦੋ ਟਰਾਲੀਆਂ ਇੱਕ ਟਰੈਕਟਰ ਮਗਰ ਪੱਕੀ ਨੇਗੀਆਂ, ਹਲੇ ਤਾਂ ਹੋਰ ਬਹੁਤ ਕੁਝ ਹੋਣਾ। ਹਾਂਜੀ ਦੋਸਤੋ ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ।
ਇਹਦਾ ਬਾਈ ਤੋਂ ਢਾਈ ਤਿੰਨ ਸੌ ਟਰਾਲਾ ਹੋਰ ਆ ਰਿਹਾ ਅੰਮ੍ਰਿਤਸਰ ਢਾਈ ਤਿੰਨ ਸੌ ਟਰਾਲਾ ਆ ਰਿਹਾ, ਟਰਾਲੀਆਂ ਵੱਡੀਆਂ।
ਹਾਂਜੀ। ਢਾਈ ਤਿੰਨ ਸੌ ਬਾਬਾ ਕਹਿੰਦਾ ਟਰਾਲਾ ਹੋਰ ਆਇਆ ਵੱਡਾ।
ਮੋਗੇ ਮੋਗੇ ਕਿੰਨੇ ਸਾਰੇ ਉਰੇ ਆਊ, ਪੰਧੇਰ ਵਾਲਾ।
ਆ ਰਹੀ ਆ ਦੋਸਤੋ ਵਾਲੇ ਅਸੀਂ ਪਹਿਲਾਂ ਆ ਕੇ ਲਵੇ ਕਰਕੇ ਤੇ ਹੋਰ ਸੰਗਤਾਂ ਬਹੁਤ ਆ ਰਹੀਆਂ ਨੇ, ਅੱਗੇ ਵੀ ਖੜੀਆਂ ਨੇ ਨਾ ਜੀ ਟਰਾਲੀਆਂ।
ਮੋਗਾ ਮੋਗਾ ਤਰਨ ਤਾਰਨ ਬਹੁਤ ਬਹੁਤ ਦੋ ਤਿੰਨ ਕਾਫਲੇ ਅੱਗੇ ਹੋਏ ਆ
ਫਿਰ ਇਕੱਠੇ ਸਵੇਰੇ ਧਾਵਾ ਬੋਲਣਾਗਾ ਦੋਸਤੋ। ਹਾਂਜੀ ਧੰਨਵਾਦ ਜੀ। ਕੱਢ ਦਾਂਗੇ ਕੀਲਾ ਮੋਦੀ ਦੇ।
ਕੱਲ ਚ ਸਾਰੇ ਦਾ ਕੇ ਪਹਿਲਾਂ ਹੀ ਤੋ- ਤੋੜਿਆ।
ਹੈ?
ਪਹਿਲਾਂ ਤੋੜਿਆ ਹੈ। ਵਿੰਗਾ ਨਹੀਂ ਕਰਿਆ, ਤੋੜਿਆ ਕੀਲਾ ਤੋੜਿਆ ਤੇ ਗੱਲ ਚ ਕਹਾਵਤਾਂ ਹੀ ਕਹਾਵਤਾਂ
ਹਾਂ। ਤੋੜਿਆ ਕਿਹੜਾ ਪਿੰਡ ਆ ਬਾਬੇ ਦਾ? ਘਾਬ ਵਾਲੇ ਕਹਿੰਦੇ ਕੀਲਾ ਤੋੜਿਆ ਪਹਿਲਾਂ ਵੀ, ਦਾਤਰਾ ਦੂਤਰਾ ਕਰਦੇ ਨੇ ਬਾਬੇ ਪੂਰੀਆਂ। ਹਾਂਜੀ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਪਿੰਡ ਆ ਜੀ ਤੁੰਗਾ ਪਿੰਡ।
ਤੁੰਗਾ ਪਿੰਡ ਵਾਲਿਆਂ ਨੇ ਲਾਤੀਆਂ ਰੌਣਕਾਂ ਮਿੱਤਰੋ, ਤਾਂ ਖੇਡਣ ਲੱਗੇ। ਪ੍ਰਸਾਦੇ ਬਣਾ ਲਏ ਬਾਈ?
ਹਾਂ ਬਣਾਉਣੇ ਨੇ ਜੀ, ਤਿਆਰ ਕਰਦੇ ਆ ਜੀ ਬਸ
ਬਸ ਲਾ ਕੇ ਬਾਜੀ ਕਹਿੰਦੇ ਪ੍ਰਸਾਦੇ ਵੀ ਤਿਆਰ ਕਰ ਦਿਆਂਗੇ। ਦੋ ਦੇਖੋ ਦੋਸਤੋ ਪਹਿਲਾਂ ਵਾਂਗੂ ਰੌਣਕਾਂ ਲੱਗਣਗੀਆਂ ਦੁਬਾਰੇ ਹੈ?
ਬਿਲਕੁਲ ਜੀ ਬਿਲਕੁਲ ਲੱਗਣਗੀਆਂ ਜੀ, ਲੱਗਣਗੀਆਂ
ਲੱਗਣਗੀਆਂ ਰੌਣਕਾਂ।
ਲਾਵਾਂਗੇ ਲਾਵਾਂਗੇ, ਜਿੱਤ ਕੇ ਆਵਾਂਗੇ, ਆਰ ਪਾਰ ਕਰਕੇ ਆਵਾਂਗੇ
ਲਾਵਾਂਗੇ ਹਾਂ। ਜਿੱਤ ਕੇ ਆਵਾਂਗੇ, ਆਵਾਂਗੇ। ਇੱਧਰ ਅੰਦਰ ਸਾਈਕਲ ਵੀ ਖੜਾ ਰੱਖੇ ਨੇ। ਆਪ ਛੋਡੀ ਆ ਟਰਾਲੀ ਬਾਬਾ, ਪੂਰੇ ਪ੍ਰਬੰਧ ਕਰਕੇ ਲਿਆਏ ਹੋਏ। ਸਾਈਕਲ ਸੁੰਕਲ ਲੱਦੇ ਹੋਏ ਨੇ ਮਿੱਤਰੋ, ਪੇਟੀਆਂ ਅੰਦਰ ਦੇਖੋ, ਵੱ- ਬੈੱਡ ਵੱਡੇ ਹੀ ਕਰਕੇ ਲਿਆਏ ਨੇ ਬਾਬੇ। ਸਾਲ ਦਾ ਸਾਲ ਦਾ ਜੇ ਘਟਦਾ ਦਿਸਿਆ ਉੱਥੋਂ ਹੋਰ ਲੈ ਲਾਂਗੇ ਆਪਾਂ ਮੌਕੇ ਤੇ। ਠੀਕ ਆ, ਤੁੰਗਾ ਵਾਲਿਆਂ ਨੇ ਤਾਂ ਖਿੱਚਦਾ ਕੰਮ ਭਾਈ ਓਏ। ਕਿਹੜਾ ਪਿੰਡ ਆ ਬਾਬਾ ਜੀ? ਲੌਂਗੋਵਾਲ। ਫਿਰ ਤਾਂ ਗਵਾਂਢੀ ਆ।
ਹਾਂ ਜੀ ਆਪਣਾ ਵਾਹ ਫਿਰ ਤਾਂ ਜਮੀ
ਕਰ ਆਪਣਾ ਲੋਹਾ ਖੇੜਾ ਜੀ। ਜਮਾਂ ਗਵਾਂਢੀਆਂ ਬਸ।
ਹਾਂ ਚੱਕ ਦਾਂਗੇ ਫੱਟੇ
ਖੇਤ ਨਾਲ ਖੇਤ ਲੱਗੇ ਪਏ ਨੇ, ਬਿਜਲੀ ਦਾ ਕਰਤਾ ਹੈ ਪ੍ਰਬੰਧ। ਇੱਧਰ ਲਾਤਾ ਬਾਬੇ ਹੋਰਾਂ ਦੀ ਟਰਾਲੀ, ਪਹਿਲਾਂ ਵੀ ਦਿਖਾਏ ਸੀ ਉਹਨੂੰ ਬਾਬੇ ਕਰਦੇ ਫਤਿਹ। ਟਰਾਲੀ ਦੀ ਦੇਖੋ ਮਿੱਤਰੋ ਪੂਰੀ ਨਿਗਿਆਸ ਕਰ ਰੱਖੀ ਹੈ ਬਾਬਿਆਂ ਨੇ, ਵਧੀਆ ਬਣਾ ਕੇ ਲਿਆਂਦੀਆਂ ਟਰਾਲੀਆਂ ਪੱਕੇ ਡੇਰੇ ਕਰਕੇ ਜਾਣੇ ਨੇ ਹੈ ਬਾਬਾ ਬਿਜਲੀ ਦਾ ਵੀ ਕਰਤਾ ਪ੍ਰਬੰਧ ਦੋਸਤੋ।
ਦੋਸਤੋ ਦਿੱਲੀ ਦੀ ਹਰ ਇੱਕ ਅਪਡੇਟ ਲਈ ਆਪਣਾ ਇਹ ਪੇਜ ਜਰੂਰ ਫੋਲੋ ਕਰ ਲਓ। ਤੁਹਾਨੂੰ ਹਰ ਇੱਕ ਅਪਡੇਟ ਇਸ ਪੇਜ ਤੇ ਮਿਲਣੀ ਹੈ ਦਿੱਲੀ ਦੇ ਮੋਰਚੇ ਬਾਰੇ। ਹਾਂਜੀ ਧੰਨਵਾਦ।